ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਕੌਰ ਅੱਜ ਫੇਰ ਲੈ ਕੇ ਆਇਆ ਜੀ ਤੁਹਾਡੇ ਲਈ ਨਵਾਂ ਟੌਪਿਕ। ਤੇ ਅੱਜ ਗੱਲ ਕਰਦੇ ਹਾਂ ਆਪਾਂ, ਕਹਿ ਦਿੰਦੇ ਨੇ ਜੇ ਗੁਰੂ ਨਾ ਹੋਵੇ ਤਾਂ ਸਿੱਧੇ ਰਾਹ ਕੌਣ ਪਾਵੇ, ਤੇ ਜੇ ਗੁਰੂ ਤੋਂ ਬਿਨਾਂ ਸਿੱਧਾ ਰਾਹ ਕੋਈ ਨਹੀਂ ਪਾ ਸਕਦਾ। ਤੇ ਇੱਕ ਜੇ ਮੰਗਣਾ ਨਾ ਹੋਵੇ ਉਹ ਢੰਗ ਕਿਹਦੇ ਤੋਂ ਲਈਏ, ਉਹਦੇ ਲਈ ਵੀ ਸਾਨੂੰ ਗੁਰੂ ਹੀ ਚਾਹੀਦਾ ਹੁੰਦਾ। ਇੱਕ ਜਿਵੇਂ ਛੋਟੇ ਬੱਚੇ ਨੂੰ ਆਪਾਂ ਜਦੋਂ ਸਭ ਤੋਂ ਪਹਿਲਾਂ ਉਹਦੇ ਮਾਂ ਬਾਪ ਗੁਰੂ ਹੁੰਦੇ ਉਹਨਾਂ ਦੇ, ਆਪਾਂ ਆਪਦੇ ਬੱਚੇ ਨੂੰ ਜਿਵੇਂ ਸਿਖਾਵਾਂਗੇ ਉਹਨੇ ਉਵੇਂ ਹੀ ਸਿੱਖ ਜਾਣਾ। ਦੂਸਰੇ ਨੰਬਰ 'ਤੇ ਉਹਨਾਂ ਦੇ ਟੀਚਰ ਹੋ ਜਾਂਦੇ ਆ, ਫਿਰ ਬੱਚੇ ਨੂੰ ਸਕੂਲ ਜਦੋਂ ਪਾ ਦਈਦਾ ਫਿਰ ਉਹਦਾ ਗੁਰੂ ਇੱਕ ਅਧਿਆਪਕ ਬਣ ਜਾਂਦਾ। ਉਸੇ ਤਰ੍ਹਾਂ ਸਾਰੀ ਜ਼ਿੰਦਗੀ ਆਪਾਂ ਭਾਵੇਂ ਬੁੱਢੇ ਹੋ ਜਾਈਏ ਤਾਂ ਉਹਦੇ ਉੱਪਰ ਵੀ ਸਾਨੂੰ ਇੱਕ ਗੁਰੂ ਦੀ ਲੋੜ ਹੁੰਦੀ ਆ, ਕਿਉਂਕਿ ਜਦੋਂ ਆਪਾਂ ਉਮਰ ਦੇ ਹਿਸਾਬ ਦੇ ਨਾਲ ਵੱਡੀ ਉਮਰ 'ਚ ਚਲੇ ਜਾਂਦੇ ਹਾਂ ਉਦੋਂ ਵੀ ਸਾਨੂੰ ਗੁਰੂ ਦੀ ਲੋੜ ਹੁੰਦੀ ਆ। ਇਹ ਜੀਵਨ ਬਤੀਤ ਕਰਨ ਵਾਸਤੇ ਸਾਨੂੰ ਗੁਰੂ ਦੀ ਲੋੜ ਪੈਂਦੀ ਰਹਿਣੀ ਆ। ਅਤੇ ਉਸੇ ਤਰ੍ਹਾਂ ਹੀ ਵੀ ਜਦੋਂ ਕਿਤੇ ਆਪਾਂ ਕਿਸੇ ਦੀ ਸਲਾਹ ਲੈਣੀ ਆ ਜਾਂ ਕੁਛ ਵੀ ਕਰਨਾ ਤਾਂ ਸਾਨੂੰ ਐਂ ਹੁੰਦਾ ਵੀ ਆਪਾਂ ਕਿਸੇ ਵਧੀਆ ਇਨਸਾਨ ਤੋਂ ਲਈਏ, ਇੱਕ ਹਿਸਾਬ ਦਾ ਵੀ ਗੁਰੂ ਮੰਨ ਕੇ ਚੱਲਣਾ ਹੁੰਦਾ ਉਹਨੂੰ। ਅਤੇ ਇਸੇ ਟੋਪਿਕ 'ਤੇ ਅੱਜ ਆਪਾਂ ਗੱਲ ਕਰਦੇ ਹਾਂ। ਕਹਿੰਦੇ ਵੀ ਇੱਕ ਨਾ ਮੁੰਡੇ ਨੇ ਬਹੁਤ ਜ਼ਿਆਦਾ ਭਗਤੀ ਕੀਤੀ, ਬਹੁਤ ਹੀ ਜ਼ਿਆਦਾ ਭਗਤੀ ਕੀਤੀ, ਅਤੇ ਉਹ ਭਗਤੀ ਵਿੱਚ ਇੱਦਾਂ ਮੰਗਣਾ ਚਾਹੁੰਦਾ ਸੀ ਵੀ ਮੈਂ ਆਪਦਾ ਜਿਹੜਾ ਕਾਰੋਬਾਰ ਆ, ਪਰਿਵਾਰ ਆ, ਸਭ ਕੁਛ ਵੀ ਠੀਕ ਕਰਦਾ ਵੀ ਰੱਬ ਦੇ। ਉਹਨੇ ਸੋਚਿਆ ਵੀ ਮੈਂ ਬਹੁਤ ਜ਼ਿਆਦਾ ਅਰਦਾਸਾਂ ਕਰ ਲਈਆਂ, ਮੈਂ ਬਹੁਤ ਜ਼ਿਆਦਾ ਭਗਤੀ ਕਰ ਲਈ, ਵੀ ਪਤਾ ਨਹੀਂ ਕਿਸ ਦਿਨ ਰੱਬ ਮੇਰੀ ਸੁਣੂਗਾ। ਬਹੁਤ ਹੀ ਲੋਕ ਥੱਕ ਹੰਭ ਜਾਂਦੇ ਆ ਜਦੋਂ ਸਬਰ ਕਰ ਕਰ ਵੇਖ ਲੈਂਦੇ ਆ, ਪਰ ਕੋਈ ਹੱਲ ਨਹੀਂ ਲੱਭਦਾ ਕਿਸੇ ਗੱਲ ਦਾ, ਤਾਂ ਅੱਕ ਜਾਂਦੇ ਆ। ਅਤੇ ਪਰ ਉਹ ਮੁੰਡੇ ਨੇ ਆਪਦੀ ਜਿਹੜੀ ਵਿਸ਼ਵਾਸ ਆਪਦੇ ਗੁਰੂ ਤੋਂ ਨਹੀਂ ਚੱਕਿਆ, ਉਹ ਜਿਸ ਧਰਮ ਨੂੰ ਮੰਨਦਾ ਸੀ ਉਸ ਦੀ ਉਹ ਪਾਠ ਪੂਜਾ ਕਰਦਾ ਰਿਹਾ। ਇੱਕ ਦਿਨ ਉਹਦੀ ਭਗਤੀ ਜ਼ਰੂਰ ਰੰਗ ਲੈ ਕੇ ਆਈ, ਉਹਨੂੰ ਉਹਦੇ ਗੁਰੂ ਪ੍ਰਗਟ ਹੋਏ ਅਤੇ ਉਹਨੂੰ ਕਹਿਣ ਲੱਗੇ ਵੀ ਤੂੰ ਦੱਸ ਤੈਨੂੰ ਕੀ ਚਾਹੀਦਾ। ਅਤੇ ਉਹਨੂੰ ਇੰਨਾ ਪਤਾ ਨਹੀਂ ਸੀ ਵੀ ਮੈਂ ਕੀ ਮੰਗਣਾ, ਕਿਉਂਕਿ ਉਹਦੇ ਕੋਲ ਕੋਈ ਗੁਰੂ ਹੈ ਨਹੀਂ ਸੀ। ਅਤੇ ਜਦੋਂ ਉਹਦੇ ਕੋਲ ਕੋਈ ਗੁਰੂ ਹੈ ਨਹੀਂ ਸੀ ਤਾਂ ਉਸਨੇ ਕਿਹਾ ਵੀ ਮੈਂ ਘਰੇ ਜਾ ਕੇ ਵੇਖ ਕੇ ਆਉਂਦਾ ਵਾਂ ਵੀ ਮੈਨੂੰ ਕੀ ਚਾਹੀਦਾ। ਅਤੇ ਉਸ ਗੁਰੂ ਨੇ ਇੱਕ ਸ਼ਰਤ ਰੱਖੀ ਵੀ ਤੂੰ ਸਿਰਫ ਇੱਕ ਲਾਈਨ 'ਚ ਚੀਜ਼ ਮੰਗਣੀ ਆ। ਅਤੇ ਉਹ ਕਹਿੰਦਾ ਠੀਕ ਆ ਜੀ, ਮੈਂ ਘਰੇ ਜਾ ਕੇ ਆਉਂਦਾ, ਫਿਰ ਮੈਂ ਵੇਖਦਾ ਏ ਵੀ ਮੈਨੂੰ ਕੀ ਚਾਹੀਦਾ ਏ। ਜਦੋਂ ਉਹ ਮੁੰਡਾ ਆਪਦੇ ਘਰੇ ਗਿਆ ਅਤੇ ਉਹਦੀ ਅੰਨ੍ਹੀ ਮਾਂ ਬੈਠੀ, ਉਹ ਕਹਿੰਦੀ ਪੁੱਤ ਤੂੰ ਐਂ ਕਰੀਂ ਫਿਰ ਮੇਰੇ ਵਾਸਤੇ ਅੱਖਾਂ ਮੰਗ ਲਾ ਵੀ ਮੇਰੀ ਰੌਸ਼ਨੀ ਆ ਜੂ, ਮੈਨੂੰ ਦਿਖਣ ਲੱਗ ਜੂ। ਉਹਦੀ ਘਰਵਾਲੀ ਕਹਿੰਦੀ ਮੇਰੇ ਕੋਲ ਕੋਈ ਪੁੱਤ ਹੈ ਨਹੀਂ, ਨਾ ਕੋਈ ਧੀ ਆ, ਮੇਰੇ ਕੋਲ ਕੋਈ ਔਲਾਦ ਹੀ ਹੈ ਨਹੀਂ ਗੀ, ਤੂੰ ਉਸ ਤੋਂ ਔਲਾਦ ਮੰਗ ਲਾ, ਆਪਣੇ ਘਰੇ ਕੋਈ ਬੱਚਾ ਹੋ ਜੂ। ਫਿਰ ਉਸਨੇ ਸੋਚਿਆ ਵੀ ਮੇਰੇ ਕੋਲ ਤਾਂ ਧਨ ਦੌਲਤ ਵੀ ਹੈ ਨਹੀਂ, ਵੀ ਕੁਛ ਵੀ ਹੈ ਨਹੀਂ ਗਾ, ਮੈਂ ਕੀ ਕਰਾਂ, ਮੈਂ ਮੰਗਣਾ ਸਿਰਫ ਇੱਕ ਹੀ ਚੀਜ਼ ਆ, ਵੀ ਫਿਰ ਕਿਵੇਂ ਮੰਗਾਂ। ਫਿਰ ਉਹਨੂੰ ਸਮਝ ਨਹੀਂ ਆ ਰਿਹਾ, ਜੇ ਉਹਦੇ ਕੋਲ ਕੋਈ ਗੁਰੂ ਹੁੰਦਾ ਜਾਂ ਕੋਈ ਸਲਾਹਕਾਰ ਹੁੰਦਾ ਹੈ ਨਾ, ਗੁਰੂ ਹੀ ਆਪਾਂ ਨੂੰ ਚੰਗੀ ਸਲਾਹ ਦੇ ਸਕਦਾ, ਤਾਂ ਉਹ ਉਸਨੂੰ ਸਮਝਾ ਦਿੰਦਾ। ਅਤੇ ਉਹਨੂੰ ਕੋਈ ਸਮਝ ਨਾ ਆਈ ਮੈਂ ਕੀ ਕਰਾਂ। ਫਿਰ ਉਹ ਕਾਹਲੀ ਕਾਹਲੀ ਉੱਥੋਂ ਵਾਪਸ ਚਲਾ ਗਿਆ। ਉਹਦੇ ਦਿਮਾਗ 'ਚ ਆਈ ਜਾਂਦਾ ਵੀ ਮੈਂ ਆਪਦੀ ਮਾਂ ਦੇ ਲਈ ਅੱਖਾਂ ਮੰਗ ਲੈਂਦਾ, ਆਪਦੀ ਘਰ ਵਾਲੀ ਦੇ ਲਈ ਔਲਾਦ ਮੰਗ ਲੈਂਦਾ, ਪਰ ਮੰਗੂਗਾ ਕਿਵੇਂ?
ਫਿਰ ਰਾਸਤੇ ਵਿੱਚ ਜਦੋਂ ਤੇਜ਼ ਤੇਜ਼ ਭੱਜਿਆ ਜਾਂਦਾ ਏ, ਭੱਜਿਆ ਜਾਂਦਾ ਏ ਅਤੇ ਰਾਸਤੇ ਦੇ ਵਿੱਚ ਉਸਨੂੰ ਇੱਕ ਇਨਸਾਨ ਮਿਲਿਆ। ਉਹਨੇ ਕਿਹਾ ਬਈ ਤੂੰ ਇੰਨੀ ਕਾਹਲੀ ਕਿੱਥੇ ਭੱਜਿਆ ਜਾਂਦਾ? ਉਹ ਕਹਿੰਦਾ, ਉੱਥੇ ਮੈਨੂੰ ਕੋਈ ਸਾਧੂ, ਮੇਰਾ ਮਹਾਂਪੁਰਸ਼ ਉਡੀਕ ਕਰਦਾ, ਅੱਜ ਉਹਨਾਂ ਨੇ ਮੈਨੂੰ ਵਚਨ ਦੇਣੇ ਆ, ਜੋ ਮੈਂ ਮੰਗੂੰਗਾ ਉਹ ਮੈਨੂੰ ਦੇ ਕੇ ਜਾਣਗੇ। ਉਹ ਕਹਿੰਦੇ, ਫਿਰ ਤੂੰ ਵੀ ਕੀ ਮੰਗਣਾ ਏ? ਉਹ ਕਹਿੰਦਾ, ਮੇਰੇ ਕੋਲ ਮੰਗਣਾ ਮੈਂ ਇੱਕ ਲਾਈਨ 'ਚ ਹੀ ਆ, ਪਰ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਵੇਂ ਮੰਗਾਂ। ਅਤੇ ਉਸ ਜਿਹੜਾ ਰਾਸਤੇ ਵਿੱਚ ਉਹਨੂੰ ਮਿਲਿਆ ਹੋਇਆ ਇਨਸਾਨ, ਉਹ ਮੁੰਡੇ ਨੂੰ ਕਹਿਣ ਲੱਗਾ, ਤੂੰ ਆਪਦੇ ਮਹਾਂਪੁਰਸ਼ਾਂ ਨੂੰ ਕਹੀਂ ਵੀ ਮੇਰੀ ਮਾਂ ਚਾਹੁੰਦੀ ਆ ਵੀ ਮੈਂ ਆਪਣੀਆਂ ਅੱਖਾਂ ਦੇ ਨਾਲ ਆਪਦੇ ਜਾਂ ਪੋਤਾ ਜਾਂ ਪੋਤੀ ਨੂੰ ਵੇਖਾਂ ਅਤੇ ਇੱਕ ਵਧੀਆ ਪੰਘੂੜੇ ਵਿੱਚ ਵੇਖਾਂ, ਸੋਨੇ ਦੇ ਪੰਘੂੜੇ ਦੇ ਵਿੱਚ ਵੇਖਾਂ। ਉਹਨੂੰ ਜਦੋਂ ਉਹ ਆਦਮੀ ਨੇ ਉਹਨੂੰ ਸਿਖਾਇਆ ਅਤੇ ਉਹ ਮਹਾਂਪੁਰਸ਼ ਕੋਲ ਜਾ ਕੇ ਐਂ ਕਹਿੰਦਾ ਵੀ ਮੇਰੇ ਮਾਂ ਚਾਹੁੰਦੀ ਆ ਵੀ ਮੈਂ ਆਪਦੀਆਂ ਅੱਖਾਂ ਦੇ ਨਾਲ ਇੱਕ ਆਪਦੇ ਪੋਤਾ ਜਾਂ ਪੋਤੀ ਨੂੰ ਵੇਖਾਂ ਅਤੇ ਇੱਕ ਸੋਨੇ ਦੇ ਪੰਘੂੜੇ ਵਿੱਚ ਪਏ ਨੂੰ ਵੇਖਾਂ। ਤਾਂ ਜਿਹੜੇ ਮਹਾਂਪੁਰਸ਼ ਸੀ, ਉਹਨਾਂ ਨੇ ਆਪਦਾ ਜਿਹੜਾ ਦਿੱਤਾ ਹੋਇਆ ਵਚਨ ਸੀ ਉਹ ਤਾਂ ਪੂਰਾ ਕਰਨਾ ਹੀ ਸੀ। ਫਿਰ ਉਹਨਾਂ ਨੇ ਕੀ ਕੀਤਾ, ਉਹਦੀ ਮਾਂ ਨੂੰ ਅੱਖਾਂ ਦੀ ਰੌਸ਼ਨੀ ਦੇ ਦਿੱਤੀ ਅਤੇ ਉਸ ਦੀ ਪਤਨੀ ਨੂੰ ਇੱਕ ਔਲਾਦ ਦਿੱਤੀ ਅਤੇ ਜਿਹੜੇ ਪੰਘੂੜੇ ਵਿੱਚ ਉਹ ਪਿਆ ਸੀ ਉਹਦੇ ਰਾਹੀਂ ਉਹਨੂੰ ਧੰਨ ਦੌਲਤ ਦੇ ਦਿੱਤੀ। ਕਈ ਵਾਰ ਸਾਨੂੰ ਮੰਗਣ ਦਾ ਤਰੀਕਾ ਨਹੀਂ ਹੁੰਦਾ ਜਾਂ ਸਾਡੇ ਕੋਲ ਕੋਈ ਚੰਗਾ ਗੁਰੂ ਨਹੀਂ ਹੁੰਦਾ ਜੋ ਸਾਨੂੰ ਸਹੀ ਸਲਾਹ ਦੇ ਸਕੇ। ਤਾਂ ਇਸ ਵਾਸਤੇ ਸਾਡੇ ਜੀਵਨ ਦੇ ਵਿੱਚ ਸਾਡਾ ਕੋਈ ਨਾ ਕੋਈ ਗੁਰੂ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਗੁਰੂ ਤੋਂ ਬਿਨਾਂ ਕਹਿੰਦੇ ਗਿਆਨ ਅਧੂਰਾ। ਜੇ ਗੁਰੂ ਹੈ ਨਹੀਂ ਸਾਡੇ ਕੋਲ ਤਾਂ ਸਾਨੂੰ ਗਿਆਨ ਵੀ ਹੈ ਨਹੀਂ ਅਤੇ ਸਾਨੂੰ ਮੰਗਣ ਦਾ ਢੰਗ ਵੀ ਹੈ ਨਹੀਂ, ਕਿਉਂਕਿ ਮੰਗ ਅਸੀਂ ਉਵੇਂ ਸਕਦੇ ਹਾਂ ਜਿਵੇਂ ਸਿੱਧੀ ਅਸੀਂ ਕਿਸੇ ਤੋਂ ਕੋਈ ਚੀਜ਼ ਨਹੀਂ ਮੰਗ ਸਕਦੇ। ਅਤੇ ਅਰਦਾਸ ਦੇ ਵਿੱਚ ਵੀ ਜਦੋਂ ਅਸੀਂ ਮਹਾਰਾਜ ਤੋਂ ਕੁਛ ਮੰਗਣਾ ਹੈ, ਉਹ ਵੀ ਸਾਨੂੰ ਗਿਆਨ ਦੇ ਨਾਲ ਹੀ ਮੰਗਣਾ ਚਾਹੀਦਾ। ਨਹੀਂ ਤਾਂ ਆਪਾਂ ਜੀਵਨ ਦੇ ਵਿੱਚ ਨਿਰਾਸ਼ ਹੋ ਜਾਂਦੇ ਹਾਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੁਛ ਵੀ ਚੰਗਾ ਨਹੀਂ ਹੁੰਦਾ ਪਿਆ, ਮੈਂ ਇੰਨੀਆਂ ਅਰਦਾਸਾਂ ਬੇਨਤੀਆਂ ਕਰਦੀ ਹਾਂ। ਇਹ ਗੱਲਾਂ ਤਾਂ ਨਹੀਂ ਹੁੰਦੀਆਂ ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਗਿਆਨ ਆ ਉਹ ਗਲਤ ਹੁੰਦਾ। ਸਹੀ ਸਾਨੂੰ ਸਲਾਹ ਦੇਣ ਵਾਲਾ, ਸਹੀ ਸਾਨੂੰ ਗਿਆਨ ਦੇਣ ਵਾਲਾ ਇਨਸਾਨ ਸਾਡੀ ਜ਼ਿੰਦਗੀ 'ਚ ਹਜੇ ਆਇਆ ਨਹੀਂ। ਜਦੋਂ ਉਹ ਇਨਸਾਨ ਆਪਾਂ ਨੂੰ ਮਿਲ ਗਿਆ ਤਾਂ ਆਪਾਂ ਨੂੰ ਸਹੀ ਸਲਾਹ ਅਤੇ ਸਹੀ ਰਾਹ ਅਤੇ ਸਾਰਾ ਕੁਛ ਸਹੀ ਸਹੀ ਮਿਲ ਜੂਗਾ। ਜੇ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਲੋਕ ਆਪਦੀ ਜ਼ਿੰਦਗੀ ਤੋਂ ਨਿਰਾਸ਼ ਹੋਏ ਵੇ ਆ, ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਦੀ ਕਰਨਾ। ਧੰਨਵਾਦ ਜੀ। ਪੇਜ ਨੂੰ ਫੋਲੋ ਕਰਦੇ ਰਹਿਣਾ, ਇਹੋ ਜਿਹੀਆਂ ਵੀਡੀਓ ਸਾਡੀਆਂ ਆਉਂਦੀਆਂ ਰਹਿੰਦੀਆਂ।